ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਜੀਰੀ ਦੀ ਕਿਸਮ ਪੀ ਆਰ ਇੱਕ ਸੌ ਉਨੱਤੀ ਬਾਰੇ। ਪੀ ਆਰ ਇੱਕ ਸੌ ਉਨੱਤੀ ਜਿਹੜੀ ਯੂਨੀਵਰਸਿਟੀ ਨੇ ਇੱਕ ਖੋਜ ਕਰੀ ਸੀ, ਪਰ ਉਹ ਕਿਤੇ ਕਾਮਯਾਬ ਹੋ ਗਈ, ਕਿਤੇ ਕਾਮਯਾਬ ਹੋਈ ਨਹੀਂ। ਤੇ ਸਾਡਾ ਵੀਰ ਆ ਇੱਥੇ ਮਨਜਿੰਦਰ ਸਿੰਘ, ਆਪਣਾ ਮੇਰੇ ਤਾਇਆ ਜੀ ਦਾ ਬੇਟਾ ਹੀ ਆ, ਗਵਾਂਢੀ ਵੀ ਆ, ਹਨਾ। ਇਹ ਤੋਂ ਕਾਫੀ ਲਾਭ ਲਏ ਨੇ ਇੱਕ ਸੌ ਉਨੱਤੀ ਤੋਂ, ਉਹਨੂੰ ਕਾਫੀ ਸਾਲ ਹੋ ਗਏ ਲਾਉਂਦੇ ਨੂੰ। ਅੱਜ ਉਹਦੇ ਨਾਲ ਆਪਾਂ ਗੱਲ ਕਰਕੇ ਉਹ ਤੋਂ ਪੁੱਛਦੇ ਹਾਂ ਟਿਪਸ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਮਨਜਿੰਦਰ, ਕਿੰਨਾ ਟਾਈਮ ਹੋ ਗਿਆ ਤੈਨੂੰ ਇੱਕ ਸੌ ਉਨੱਤੀ ਲਾਉਂਦੇ ਨੂੰ?
ਇਹ ਵੀਰੇ ਮੈਨੂੰ ਲਾਉਂਦੇ ਨੂੰ ਪੰਜ ਸਾਲ ਹੋ ਗਏ।
ਤੇ ਇਹਦੇ ਵਿੱਚ ਕਿੰਨਾ ਝਾੜ ਆ ਜਾਂਦਾ ਤੇਰਾ?
ਇਹ ਮੰਨ ਲਓ ਊਸਾ ਨਾਲ ਤਾਂ ਇਹ ਪਲੱਸ ਹੀ ਰਹਿੰਦੀ ਆ, ਊਸਾ ਘੱਟ ਜਾਂਦੀ ਆ ਮੇਰੀ, ਇਹ ਮਤਲਬ ਪਲੱਸ ਰਹਿੰਦੀ ਆ ਊਸਾ ਨਾਲ।
ਤੇ ਇਹ ਕਿੰਨੇ ਟਾਈਮ ਲੈਂਦੀ ਆ ਸਾਰਾ? ਜਿਵੇਂ ਮੰਨ ਲਓ ਊਸਾ ਆਪਾਂ ਦਸ ਤਰੀਕ ਨੂੰ ਸਟਾਰਟ ਕਰਤੀ ਸੀ,
ਇਹ ਉਹ ਤੋਂ ਮੰਨ ਲਓ ਵੀ ਵੀਹ ਦਿਨ ਬਾਅਦ ਲਾਈ ਆ ਊਸਾ ਤੋਂ।
ਇਹ ਮੰਨ ਲਓ ਜੇ ਊਸਾ ਆਪਾਂ ਦਸ ਤੋਂ ਪੰਦਰਾਂ ਤੱਕ ਲਾਈ ਤਾਂ ਇਹ ਪੰਜ ਤਰੀਕ ਨੂੰ ਲਾਈ ਆਪਾਂ ਅੱਗੇ ਜਾ ਕੇ।
ਹਾਂ, ਪੰਜ ਨੂੰ ਲਾਈ ਆ, ਵੱਢੀ ਇਹ ਇਕੱਠੀ ਜਾਣੀ ਆ।
ਠੀਕ ਹੈ, ਇੱਧਰ ਆਪਾਂ ਦਿਖਾ ਵੀ ਦਿੰਨੇ ਆ।
ਹੂੰ।
ਆਹ ਦੇਖੋ, ਇਸ ਤਰ੍ਹਾਂ ਹੁਣ ਇਹਦਾ ਨਸਾਰੇ ਤੇ ਆ, ਪੂਰੀ ਨਿਸਰ ਚੁੱਕੀ ਆ। ਤੇ ਇਹਦੇ ਵਿੱਚ ਮੈਂ ਦੇਖਿਆ ਕੋਈ ਹਲਦੀ ਰੋਗ ਨਹੀਂ, ਕੋਈ ਸਮੱਸਿਆ ਨਹੀਂ। ਥੋੜਾ ਥੋੜਾ ਇੱਕ ਉਹ ਨਜ਼ਰ ਆਇਆ ਸਾਨੂੰ ਆਹ ਦਾਣਾ ਹਲਦੀ ਦਾ, ਬਾਕੀ ਹੋਰ ਨਹੀਂ ਕਿਤੇ ਨਜ਼ਰ ਆਇਆ। ਬਾਕੀ ਇਹ 'ਚ ਨਿਖਾਰ ਬਹੁਤ ਆ। ਇਹਨੂੰ ਵੀਰੇ ਫਿਰ ਸਾਂਭ ਸੰਭਾਲ ਤੂੰ ਇਹਦੀ ਕਿਵੇਂ ਕਰਦਾ?
ਵੀਰੇ ਨਾ ਦੇਖੋ, ਇਹਦੇ ਤਿੰਨ ਰੇਹ ਪਾਏ ਨੇ, ਤਿੰਨ ਰੇਹ ਪਾਏ ਨੇ, ਉਹ ਸਵਾ ਸਵਾ ਗੱਟਾ ਹੀ ਪਾਇਆ ਗਾ ਨਾ ਮਾਤਰ ਵਾਂਗੂ ਹੀ। ਕਿਵੇਂ ਊਸਾ ਦੇ ਵੱਧ ਪੈਂਦੇ ਆ, ਇਹਦੇ ਦਾਣਾ ਦਾਣਾ ਦੋ ਦੋ ਕਿੱਲਿਆਂ ਤੇ ਇੱਕ ਸਪਰੇਅ।
ਸਵਾ ਗੱਟਾ ਕਿੰਨੇ ਥਾਂ ਤੇ? ਇੱਕ ਸਪਰੇਅ ਹੁੰਦੀ ਆ, ਇੱਕ ਸਪਰੇਅ ਨਾਲ ਇਹ ਪਲ ਜਾਂਦੀ ਆ।
ਹਾਂਜੀ ਹਾਂ, ਪਲਦੀ ਆ।
ਇਹ ਪਾਣੀ ਵੀ ਘੱਟ ਲੈਂਦੀ ਆ ਤੇ ਰੇਹ ਦਾ ਵੀ ਖਰਚਾ ਘੱਟ ਹੈ ਤੇ ਸਪਰੇਅ ਦਾ ਹੀ ਆ, ਝਾੜ ਉਨਾ ਹੀ ਦੇ ਜਾਂਦੀ ਆ।
ਬਹੁਤ ਘੱਟ ਆ, ਸਪਰੇਅ ਦਾ ਵੀ ਖਰਚਾ ਖਰਚਾ ਬਹੁਤ। ਹਾਂ, ਚਾਰ ਉਹਨੇ ਦੇ।
ਅੱਛਾ, ਇਹ ਵੀਰੇ ਨੇ ਮੈਨੂੰ ਵੀ ਲਵਾਈ ਸੀ ਇੱਕ ਸਾਲ, ਪਤਾ ਨਹੀਂ ਤਾਂ ਮੇਰੇ ਤੋਂ ਸਾਂਭ ਸੰਭਾਲ 'ਚ ਫਰਕ ਰਹਿ ਗਿਆ। ਉਹ ਸਾਹਮਣੇ ਖੇਤ ਆ ਪਿੱਛੇ, ਤੁਸੀਂ ਦੇਖ ਸਕਦੇ ਹੋ, ਉੱਥੇ ਇਹ ਡਿੱਗ ਗਈ ਸੀ ਸਾਰੀ। ਇਹਨੂੰ ਇਸ ਇੱਕ ਸੌ ਉਨੱਤੀ ਦਾ ਇਹ ਪੂਰਾ ਤਜਰਬੇਕਾਰ ਬੰਦਾ, ਇਹਨੂੰ ਸੀ ਆਈ ਪੀ ਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਸੈਂਟਰਜ਼ ਆਫ ਇੰਟਰਨੈਸ਼ਨਲ ਪ੍ਰੋਜੈਕਟ, ਉਹ ਯੂਨੀਵਰਸਿਟੀ ਦੀ ਇੱਕ ਬ੍ਰਾਂਚ ਆ ਜਿਹੜੇ ਆਪਣੇ ਪਾਣੀ ਵਾਟਰ ਸੇਵ ਤੇ ਕੰਮ ਕਰਦੇ ਨੇ, ਨਵੀਆਂ ਨਵੀਆਂ ਡਿਵੈਲਪਮੈਂਟਾਂ ਤੇ ਨਵੀਆਂ ਖੋਜਾਂ ਤੇ ਉਹ ਕੰਮ ਕਰਦੇ ਨੇ। ਉਹਨਾਂ ਨੇ ਵੀਰੇ ਨੂੰ ਸਨਮਾਨ ਵੀ ਕੀਤਾ ਹੋਇਆ ਤੇ ਉਹਦੀ ਫੋਟੋ ਆਪਾਂ ਸਰਟੀਫਿਕੇਟ ਦੀ ਵਿੱਚ ਲਾ ਦਿਆਂਗੇ।
ਹਾਂਜੀ
ਤੇ ਇੱਕ ਪੂਰਾ ਇੱਕ ਸੌ ਉਨੱਤੀ ਦਾ ਕਹਿ ਦਈਏ ਕਿੰਗ ਆ, ਸਾਤੋਂ ਲੋਟ ਨਹੀਂ ਆਈ ਗੱਲ। ਇਹਨੇ ਵੀਰੇ ਨੇ ਦੇਖ ਪਾਣੀ ਵੀ ਬਚਾਉਂਦਾ, ਇਹ ਪਾਣੀ ਵੀ ਬਹੁਤ ਜ਼ਰੂਰੀ ਆ ਤੇ ਰੇ ਖਰਚਾ ਵੀ ਘੱਟ ਕਰਦਾ, ਪਰ ਝਾੜ ਉਨਾ ਹੀ ਲੈਂਦਾ। ਵੀਰੇ ਕੋਈ ਹੋਰ ਕੋਈ ਟਿਪਸ ਇਹਦੇ ਬਾਰੇ ਤੂੰ ਦੇਣਾ ਚਾਹੇ ਜੇ ਵੀਰ ਕੋਈ ਲਾਵੇ ਇਹਨੂੰ?
ਵੀਰੇ ਪਤਾ ਕੀ ਆ, ਇਹਦਾ ਮੇਨ ਗੱਲ ਤਾਂ ਪਾਣੀ ਦੀ ਬਹੁਤ ਵੱਡੀ ਬਚਤ ਆ, ਹਨਾ, ਖਰਚਾ ਬਹੁਤ ਘੱਟ ਆ। ਬਾਕੀ ਇਹ ਮਗਰੋਂ ਲੱਗਦੀ ਆ, ਕਿਵੇਂ ਮੂੰਗੀ ਲਾ ਲਓ ਪਹਿਲਾਂ, ਕੁਛ ਮੱਕੀ ਲਾ ਲਓ, ਕੁਛ ਵੀ ਲਾ ਸਕਦੇ ਹੋ ਤੁਸੀਂ ਇਹ 'ਚ।
ਹਾਂ,
ਉਹ ਮੌਨ ਆ ਮੂੰਗੀ ਦੇ ਵੀ, ਕਿਉਂਕਿ ਇੱਕ ਹੀ ਦਾ ਬਰਸਾਤਾਂ ਕਰਕੇ ਲੱਗੀ ਨਹੀਂ ਹੈਗੀ। ਉਦੋਂ ਪਿਛਲੇ ਸਾਲ ਮੈਂ ਚਾਰ ਕੁਇੰਟਲ ਇਹਦੇ ਮੂੰਗੀ ਦੇ ਤੋੜੇ ਸੀ ਇੰਨੇ ਥਾਂ 'ਚੋਂ।
ਮੰਨ ਲਾ ਤੂੰ ਤਿੰਨ ਫਸਲਾਂ ਲੈ ਲੈਣਾ, ਠੀਕ, ਲਾਉਣਾ ਦੋ ਕਿੱਲੇ ਹੀ ਆ,
ਹਾਂ, ਲੈਤੀਆਂ ਜਾਂਦੀਆਂ ਨੇ। ਹਾਂ, ਦੋ ਕੀ ਹੋਰ ਕਿਵੇਂ ਇਹਦਾ ਵੀਰੇ ਫੂਸ ਘੱਟ ਆ, ਕਿਵੇਂ ਵਿੱਚ ਹੀ ਇਹਦਾ ਵਾਹੁਣਾ ਗਾ, ਉਹ ਵਾਹ ਕੇ ਮੰਨ ਲਓ ਉਹ ਨਹੀਂ ਹੁੰਦਾ ਇਹਦਾ, ਬਹੁਤ ਸੌਖਾ ਵਿੱਚ ਹੀ ਸੌਖੀ ਆ ਇਹਦੀ,
ਉਹ ਬਹੁਤ ਸੌਖਾ। ਮਤਲਬ ਪਰਾਲੀ ਦੀ ਸਾਂਭ ਸੰਭਾਲ ਵੀ ਇਹਦੀ ਸੌਖੀ ਆ। ਹਾਂ, ਸਾਰੀਆਂ ਚੀਜ਼ਾਂ ਵੱਲੋਂ ਇਹ ਵਧੀਆ।
ਵਧੀਆ, ਸਭ ਤੋਂ ਵਧੀਆ
ਠੀਕ ਠੀਕ ਆ। ਤੇ ਸਭ ਤੋਂ ਵੱਡੀ ਧਿਆਨ ਰੱਖਣ ਵਾਲੀ ਗੱਲ ਇਹ ਤੇ ਮੈਨੂੰ ਲੱਗਦਾ ਰੇਹ ਦੀ ਆ।
ਰੇਹ ਦੀ ਆ ਵੀ ਰੇਹ ਘੱਟ ਤੋਂ ਘੱਟ ਤੇ।
ਠੀਕ ਆ, ਲੱਗਣ ਦਾ ਸਹੀ ਸਮਾਂ ਇਹਦਾ ਜਿਵੇਂ ਆਪਣੇ ਖੇਤਾਂ 'ਚ ਆਪਾਂ ਤਜਰਬਾ ਕਰਿਆ ਹੋਇਆ, ਆਪਣੇ ਖੇਤਾਂ ਸਹੀ ਸਮਾਂ ਇਹਦਾ ਕੀ ਆ?
ਕਿਵੇਂ ਆਪਣੇ ਊਸ਼ਾ ਲਾਉਣੇ ਆ, ਜਿਵੇਂ ਵੀਰੇ ਅਠਾਰਾਂ ਉੱਨੀ ਤਰੀਕ ਨੂੰ ਲਾਈ ਆ, ਉਦੋਂ ਵੀਹ ਦਿਨਾਂ ਬਾਅਦ ਮੈਂ ਲਾਈ ਆ, ਇਹ ਪੱਚੀ ਦਿਨਾਂ ਦੀ ਪੌਦ ਲੱਗਦੀ ਆ।
ਹਾਂ, ਪੱਚੀ ਦਿਨਾਂ ਦੀ ਲੱਗਦੀ ਆ, ਪੱਚੀ ਦਿਨਾਂ ਦੀ ਇਹ ਕਾਮਯਾਬ ਆ।
ਹਾਂ, ਕਾਮਯਾਬ ਆ ਵੀ, ਮਤਲਬ ਪੱਕੀ ਪੌਦ ਇਹ ਕਾਮਯਾਬ ਨਹੀਂ ਹੈਗੀ, ਕੱਚੀ ਪੌ ਪੌਦ ਹੀ ਇਹ ਕਾਮਯਾਬ ਆ।
ਠੀਕ ਠੀਕ ਆ। ਜਿਹੜੀ ਇੱਧਰ ਆਪਾਂ ਊਸ਼ਾ ਲਾਈ ਵੀ ਆ, ਇਹ ਵੀ ਆਪਾਂ ਦਿਖਾ ਦਿੰਦੇ ਆ।
ਹਾਂ।
ਇਹ ਵੀਰੇ ਦੀ ਇਹ ਊਸ਼ਾ ਦੇਖੋ, ਉਹ ਵੀ ਨਿਸਰਦੀ ਆ, ਇਹ ਵੀ ਨਿਸਰ ਗਈ, ਇਹ ਮੁੜ ਗਈ, ਪਰ ਇਹਨੇ ਇਕੱਠੀਆਂ ਨੇ ਨਾਲ ਹੀ ਆ ਜਾਣਾ। ਤੇ ਇਹਦੇ ਵਿੱਚ ਊਸ਼ਾ ਦੇ ਵਿੱਚ ਆਪਾਂ ਨੂੰ ਕਾਫੀ ਬਿਮਾਰੀਆਂ ਵੀ ਆਉਂਦੀਆਂ ਨੇ, ਤੇ ਉਹਦੇ ਵਿੱਚ ਬਿਮਾਰੀ ਵੀ ਕੋਈ ਖਾਸ ਨਹੀਂ ਆਉਂਦੀ, ਜਿਵੇਂ ਵੀਰਾ ਦੱਸਦਾ ਵੀ ਇੱਕ ਸਪਰੇਅ ਨਾਲ ਹੀ ਸਰ ਜਾਂਦਾ। ਇਹ ਆਪਣਾ ਬਹੁਤ ਵੱਡਾ ਫਾਇਦਾ। ਤਾਂ ਆਪਾਂ ਇਹਨੂੰ ਵੀ ਅੱਗੇ ਤੋਂ ਆਪਾਂ ਕੋਸ਼ਿਸ਼ ਕਰਕੇ ਥੋੜ੍ਹੀ ਥੋੜ੍ਹੀ ਲਾ ਕੇ ਜ਼ਰੂਰ ਦੇਖ। ਤੇ ਅੱਜ ਆਪਣੇ ਫਾਰਮ ਦਾ ਹੈਗਾ ਤੀਜਾ ਦਿਨ, ਤੇ ਜਿਹੜੀ ਆ ਆਪਾਂ ਦਵਾਈ ਸ਼ੁਰੂ ਕਰੀ ਸੀ I V S I V ਇਨਰੋ B H, ਇਹ ਅੱਜ ਆਪਣੀ ਆਪਾਂ ਪਾਤੀ, ਸਮਾਪਤ ਹੋ ਗਈ। ਇਹ ਤਿੰਨ ਦਿਨਾਂ ਦੀ ਕੋਰਸ ਕਰਾਉਣਾ ਸੀ। ਆਹ ਆਪਣੇ ਕੋਲੇ ਇਸ ਟਾਈਪ ਦਾ ਨਾਪਾ ਰੱਖਿਆ ਹੋਇਆ, ਇਹਦੇ ਵਿੱਚ ਮਿਣ ਕੇ ਆਪਾਂ ਤਿੰਨ ਸੌ ਐਮ ਐਲ ਪਾ ਦਿੰਦੇ ਹਾਂ। ਇਹਦੇ ਨਾਲ ਸੌਖਾ ਹੋ ਜਾਂਦਾ, ਐਕੂਰੇਸੀ ਆ ਜਾਂਦੀ ਆ। ਦੋ ਸੌ ਲੀਟਰ ਆ ਜਿਹੜੀ ਆਪਣੀ ਨੀਚੇ ਟੈਂਕੀ ਆ, ਇਹਦੇ ਵਿੱਚ ਆਪਾਂ ਇਹ ਦਵਾਈ ਪਾ ਦਿੰਦੇ ਹਾਂ ਤੇ ਸਾਰੀ ਬੱਚਿਆਂ ਨੂੰ ਐਨ ਆਰਾ ਆਸਾਨੀ ਨਾਲ ਪਹੁੰਚ ਜਾਂਦੀ ਆ। ਤੇ ਤੀਜੇ ਦਿਨ ਦੇ ਵਿੱਚ ਤੁਸੀਂ ਦੇਖੋ ਟੈਂਪਰੇਚਰ ਗਰਮੀ ਜ਼ਿਆਦਾ ਹੋਣ ਕਰਕੇ ਵੱਧ ਗਿਆ। ਆਪਾਂ ਆਹ ਵਾਲੀਆਂ ਪੱਲੀਆਂ ਵੀ ਚੱਕਤੀਆਂ। ਤੇ ਆਜੋ ਆਪਾਂ ਚੱਲ ਕੇ ਦੇਖਦੇ ਹਾਂ ਹੋਰ ਅੱਜ ਤੀਜੇ ਦਿਨ ਦੇ ਵਿੱਚ ਕਰਨ ਵਾਲੇ ਜਿਹੜੇ ਕੰਮ ਨੇ। ਤਾਂ ਦੇਖੋ ਤੁਸੀਂ ਬੱਚਾ ਆਪਣਾ ਬਿਲਕੁਲ ਖਿੰਡਿਆ ਬੈਠਾ। ਸਭ ਤੋਂ ਇਹ ਜ਼ਰੂਰੀ ਚੀਜ਼ ਆ ਵੀ ਬੱਚਾ ਤੁਹਾਡਾ ਕੱਲਾ ਕੱਲਾ ਚਾਹੀਦਾ ਤੇ ਮੂੰਹ ਨਹੀਂ ਅੱਡਿਆ ਹੋਣਾ ਚਾਹੀਦਾ। ਦੇਖੋ ਕਿਸੇ ਬੱਚੇ ਦਾ ਵੀ ਕੋਈ ਮੂੰਹ ਨਹੀਂ ਖੁੱਲ੍ਹਾ, ਐਨ ਆਰਾਮ ਨਾਲ ਬੱਚਾ ਬੈਠਾ ਤੇ ਆਪਦਾ ਇਹ ਵਧੀਆ ਫੀਡ ਖਾ ਰਿਹਾ, ਵਧੀਆ ਆਰਾਮ ਨਾਲ ਪਾਣੀ ਪੀ ਰਿਹਾ। ਤੇ ਪਾਣੀ ਵੀ ਅੱਜ ਆਪਣਾ ਅੱਜ ਆਪਣੀਆਂ ਪੈ ਗਈਆਂ ਫੀਡ ਦੀਆਂ ਤਿੰਨ ਬੋਰੀਆਂ, ਤਾਂ ਪਾਣੀ ਇਹਨੇ ਤਿੰਨ ਗੁਣਾ ਲੈ ਰਿਹਾ ਹਜੇ ਤੱਕ। ਸਾਰਾ ਪੋਜੀਸ਼ਨ ਠੀਕ ਆ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਈ। ਤੇ ਕਿਉਂਕਿ ਗਰਮੀ ਆ ਹੁਣ, ਭੱਠੀ ਤਾਂ ਇੱਕ ਅੱਧੀ ਰਾਤ ਨੂੰ ਲੋੜ ਪੈਂਦੀ ਆ, ਆਹ ਵਾਲੀ ਇੱਕ ਅੱਧੀ ਭੱਠੀ ਸਾਰ ਦਿੰਦੀ ਆ ਸਾਰਾ। ਤੇ ਬਾਕੀ ਅੱਜ ਆਪਾਂ ਜਗ੍ਹਾ ਵਧਾਈ ਆ, ਪਹਿਲਾਂ ਆਪਣੀਆਂ ਇੱਥੇ ਤੱਕ ਪੱਲੀ ਲੱਗੀ ਹੋਈ ਸੀ, ਅੱਜ ਆਪਾਂ ਆਹ ਦੋ ਨਵੇਂ ਥੰਮਲੇ ਇੰਨੀ ਸਪੇਸ ਇਹਨੂੰ ਹੋਰ ਦੇਤੀ, ਤਾਂ ਕਰਕੇ ਬੱਚਾ ਟਾਈਟ ਨਾ ਹੋਵੇ। ਤੇ ਤੀਜੇ ਦਿਨ ਬੱਚਾ ਤੁਸੀਂ ਦੇਖੋ ਵੀ ਇਸ ਤਰ੍ਹਾਂ ਵਾਈਟ ਚਿੱਟੇ ਖੰਭ ਕੱਢ ਲੈਂਦਾ ਦੇਖੋ, ਤੇ ਇਹ ਖੰਭ ਤੀਜੇ ਦਿਨ ਆ ਜਾਂਦੇ ਨੇ। ਇੱਥੋਂ ਵੀ ਆਪਾਂ ਨੂੰ ਪਤਾ ਲੱਗ ਰਿਹਾ ਵੀ ਬੱਚਾ ਵਧੀਆ ਪਾਣੀ ਪੀ ਰਿਹਾ, ਵਧੀਆ ਫੀਡ ਖਾ ਰਿਹਾ ਤੇ ਵਧੀਆ ਮਹਿਸੂਸ ਕਰਦਾ। ਦੇਖੋ ਬੱਚੇ ਨੇ ਆਪਾਂ ਨੂੰ ਬੋਲ ਕੇ ਨਹੀਂ ਕੁਛ ਦੱਸਣਾ ਹੁੰਦਾ, ਆਪਾਂ ਸਾਰਾ ਕੁਛ ਇਹਨੂੰ ਦੇਖ ਕੇ ਹੀ ਸਮਝਣਾ। ਬੱਚੇ ਦੀ ਐਕਟੀਵਿਟੀ ਤੋਂ ਹਰ ਇੱਕ ਚੀਜ਼ ਆਪਾਂ ਨੂੰ ਫੀਲ ਕਰਨੀ ਪੈਂਦੀ ਆ, ਕਿਉਂਕਿ ਇਹ ਵੀ ਛੋਟੇ ਬੱਚਿਆਂ ਵਾਂਗੂ ਨਾ, ਜਿਵੇਂ ਆਪਾਂ ਬੱਚੇ ਨੂੰ ਹਵਾ ਨਹੀਂ ਲੱਗਣ ਦਿੰਦੇ, ਤਾਂ ਉੱਦਾਂ ਹੀ ਇਹਨਾਂ ਦਾ ਖਿਆਲ ਰੱਖ ਕੇ ਇਹ ਪਾਲਣੇ ਪੈਂਦੇ ਨੇ ਬੱਚਿਆਂ ਵਾਂਗੂ ਹੀ, ਤਾਂ ਕਰਕੇ ਰਿਜ਼ਲਟ ਵਧੀਆ ਨਿਕਲਦੇ ਨੇ। ਆ ਜਾਓ ਹੁਣ ਆਪਾਂ ਟੈਂਪਰੇਚਰ ਦੇਖਦੇ ਹਾਂ। ਵਧੀਆ ਆਰਾਮ ਨਾਲ ਭੱਜੇ ਫਿਰਦੇ ਨੇ ਇਹ।
ਹੁਣ ਆਪਾਂ ਦੇਖਦੇ ਹਾਂ ਟੈਂਪਰੇਚਰ। ਦੇਖੋ ਟੈਂਪਰੇਚਰ ਇਸ ਟਾਈਮ ਗਰਮੀ ਜ਼ਿਆਦਾ ਸਾਢੇ ਬਾਨਵੇਂ ਆ, ਤਾਂ ਹੀ ਆਪਾਂ ਪੱਲੀਆਂ ਵਗੈਰਾ ਸਾਰੀਆਂ ਖੋਲ ਰੱਖੀਆਂ ਨੇ। ਤੇ ਟੈਂਪਰੇਚਰ ਦੀ ਆਪਾਂ ਰੋਜ਼ ਕਿਉਂ ਗੱਲ ਕਰਦੇ ਹਾਂ? ਕਿਉਂਕਿ ਟੈਂਪਰੇਚਰ ਬਹੁਤ ਜ਼ਰੂਰੀ ਆ। ਇਹ ਆਪਣੀ ਇੱਕ ਫਸਲਾਂ ਦੀ ਤਰ੍ਹਾਂ ਹੀ ਆ ਸਾਰਾ। ਇਹ ਜਿਹੜਾ ਆਪਣਾ ਇਹ ਆਪਣਾ ਚਿਕਸ ਆ, ਇਹ ਟੈਂਪਰੇਚਰ ਤੇ ਹੀ ਡਿਪੈਂਡ ਆ। ਜੇ ਮੌਸਮ ਬਹੁਤ ਵਧੀਆ ਹੋਵੇ, ਇਹਦੇ ਅਨੁਕੂਲ ਹੋਵੇ, ਤਾਂ ਇਹ ਵਧੀਆ ਗਰੋਥ ਕਰਕੇ ਆਪਾਂ ਨੂੰ ਵਧੀਆ ਰਿਜ਼ਲਟ ਦਿੰਦਾ। ਇਸ ਕਰਕੇ ਤੁਸੀਂ ਈਸੀ ਫਾਰਮ ਵੀ ਆਪਾਂ ਤਾਂ ਹੀ ਕਰਾਉਣਾ ਵੀ ਇਹ ਟੈਂਪਰੇਚਰ ਨੂੰ ਆਪਾਂ ਗਰਮੀਆਂ 'ਚ ਵੀ ਮੇਨਟੇਨ ਕਰ ਸਕੀਏ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ ਖੇਤ, ਦੇਖਦੇ ਹਾਂ ਬਾੜੀ 'ਚ ਆਪਾਂ ਰੇਹ ਪਾ ਕੇ ਬਾੜੀ ਦੀ ਆਪਾਂ। ਇਹ ਦੋਸਤੋ ਆਪਾਂ ਰੇਹ ਇਸ ਤਰ੍ਹਾਂ ਪਾਉਣਾ, ਹਲਕਾ ਹਲਕਾ, ਜ਼ਿਆਦਾ ਨਹੀਂ ਪਾਉਣਾ। ਦੇਖੋ ਯੂਰੀਆ ਰੇਹ ਵਾਂਗੂ ਸਿੱਟਾ ਦੇਣਾ ਇਹਦਾ ਸਬਜ਼ੀ ਦੇ ਵਿੱਚ। ਜੇ ਤੁਸੀਂ ਜ਼ਿਆਦਾ ਪਾਓਗੇ ਫਿਰ ਇਹ 'ਚ ਪ੍ਰੋਬਲਮ ਆ ਜੂ, ਫਿਰ ਇਹ ਮੱਚ ਜਾਂਦੀ ਆ ਸਬਜ਼ੀ। ਤੇ ਬਾੜੀ ਦੀ ਆਪਾਂ ਕਰਤੀ ਤਿਆਰੀ, ਤੇ ਰੇਹ ਤੁਸੀਂ ਦੇਖ ਲਿਆ ਆਪਾਂ ਕਿਵੇਂ ਪਾਉਣਾ, ਥੋੜਾ ਥੋੜਾ ਹਨਾ ਯੂਰੀਆ ਵਾਂਗੂ ਸਿੱਟਾ ਦੇਣਾ। ਤੇ ਆਹ ਦੇਖੋ ਇਸ ਤਰ੍ਹਾਂ ਕਿਆਰੀਆਂ ਬਣਾਤੀਆਂ ਆਪਾਂ। ਇਹਦੇ ਵਿੱਚ ਪਾਲਕ, ਮੇਥੇ, ਮੇਥੀ, ਧਨੀਆ ਤੇ ਉਹਦੇ ਵਿੱਚ ਆਪਾਂ ਸਰੋਂ ਬੀਜਤੀ। ਤੇ ਆਹ ਆਹ ਕਿਆਰੀ ਦੇ ਵਿੱਚ ਆਪਾਂ ਲਸਣ ਲਾ ਰਹੇ ਹਾਂ, ਇਹ ਲਸਣ ਦੀ ਕਿਆਰੀ ਲਾਵਾਂਗੇ। ਇਹਦੇ ਵਿੱਚ ਆਪਾਂ ਗਾਜਰਾਂ ਲਾ ਦਿਆਂਗੇ। ਤੇ ਜਿਹੜੇ ਇਸ ਟਾਈਮ ਆਪਾਂ ਪਿਆਜ਼ ਲਾਉਣੇ ਨੇ ਉਹ ਵੱਟਾਂ ਤੇ ਹੀ ਕਾਮਯਾਬ ਨੇ, ਵੱਟਾਂ ਤੇ ਹੀ ਆਪਾਂ ਪਿਆਜ਼ ਲਾਵਾਂਗੇ। ਤੇ ਇੱਧਰ ਸਗਮਲ, ਮੂਲੀਆਂ, ਹਰੇ ਮਟਰ ਤੇ ਇਸ ਤਰ੍ਹਾਂ ਦੀਆਂ ਐਟਮਾਂ ਆਪਾਂ ਵੱਟਾਂ ਬਣਾ ਕੇ ਲਾਤੀਆਂ। ਤੇ ਇਹ ਆਪਾਂ ਹੁਣ ਜਦੋਂ ਹਰੇ ਹੋ ਗਏ ਫੇਰ ਆਪਾਂ ਇੱਥੇ ਤੁਹਾਨੂੰ ਲੈ ਕੇ ਆਵਾਂਗੇ, ਇਹਦੀ ਸਾਂਭ ਸੰਭਾਲ ਬਾਰੇ ਹੋਰ ਗੱਲ ਕਰਾਂਗੇ। ਇਹ ਗੱਲ ਕਰੀ ਸੀ ਆਪਾਂ ਤਿਆਰੀ ਦੀ। ਤੇ ਬਾਕੀ ਅੱਜ ਤੱਕ ਦੇ ਲਈ ਇੰਨਾ ਹੀ। ਹੁਣ ਤੁਹਾਨੂੰ ਨਵੇਂ ਬਲੌਗ 'ਚ ਕੱਲ੍ਹ ਨੂੰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।